ਕੀ ਬਾਤ ਹੈ। ਤੇ ਐਮੀ ਵੀਰੇ, ਤੁਹਾਡੇ ਨਾਲ ਵੀ ਆਹੀ ਫੀਲਿੰਗ ਜੁੜੀ ਇਸ ਵਾਰ? ਕਿਉਂਕਿ ਮੇਰੇ ਖਿਆਲ ਨਾਲ ਸਾਰੇ ਜਿਵੇਂ ਇਹ ਤਾਂ ਚਲੋ ਮਜ਼ਾਕ ਹੈ ਤੁਹਾਡੀ ਤੇ ਗਿੱਪੀ ਭਾਈ ਦੀ ਲੜਾਈ ਦੀ, ਆਪਾਂ ਕਵਰ ਤਾਂ ਇੱਦਾਂ ਹੀ ਕਰਨਾ ਹੈ ਤੇ ਬਟ ਜਦ ਤੁਸੀਂ ਕਾਫੀ ਟਾਈਮ ਬਾਅਦ ਹੈ ਨਾ ਉਹਨਾਂ ਦੇ ਨਾਲ ਜੁੜੇ ਹੋ, ਤੁਸੀਂ ਅਰਦਾਸ ਟਾਈਮ ਅਸੀਂ ਤੁਹਾਨੂੰ ਦੇਖਿਆ ਸੀਗਾ, ਉਹ ਡਿਫਰੈਂਟ ਜਿਹਾ ਕੈਰੈਕਟਰ ਕਰਦੇ ਹੋ, ਉਸ ਵਕਤ ਤੁਸੀਂ ਐਕਟਿੰਗ ਦੀ ਦੁਨੀਆ 'ਚ ਨਵੇਂ ਸੀਗੇ।
ਜੀ ਭਾਜੀ।
ਇਹ ਜਿਹੜਾ ਐਕਚੁਅਲੀ ਤੁਹਾਡਾ ਰੀਯੂਨੀਅਨ ਸੀਗਾ, ਤੁਹਾਡੇ ਲਈ ਕੈਸਾ ਰਿਹਾ? ਮੈਂ ਸੀਰੀਅਸਲੀ ਜਾਣਨਾ।
ਜੀ, ਸਾਰਿਆਂ ਵਾਸਤੇ ਹੀ ਬੜਾ ਵਧੀਆ ਸੀਗਾ। ਇਹ ਭਾਜੀ ਨੂੰ ਜਾਂਦਾ ਇਹਦਾ ਕ੍ਰੈਡਿਟ ਤੇ ਕਾਫੀ ਚਿਰ ਤੋਂ, ਕਿਉਂਕਿ ਵੇਖੋ ਅੱਜ ਆਪਾਂ ਸੋਚ ਲਈਏ ਵੀ ਜਿਵੇਂ ਅਸੀਂ 5-7 ਜਣੇ ਜਾਂ 10 ਜਣੇ ਜਿੰਨੇ ਵੀ ਕਰ ਰਹੇ ਹਾਂ ਫਿਲਮਾਂ, ਸਾਡੀ ਤਾਂ ਇਹੋ ਅਰਦਾਸ ਹੈ ਪਹਿਲੇ ਨੰਬਰ ਤੇ ਵੀ ਸਾਰੇ ਆਪਸ 'ਚ ਰਲ ਰਲ ਕੇ ਮਲਟੀ ਸਟਾਰ ਫਿਲਮਾਂ ਹੋਰ ਬਣਨ, ਜਿੱਥੇ ਅੱਜ ਅਸੀਂ 2 ਆਏ ਹਾਂ, ਕੱਲ੍ਹ ਨੂੰ 4 ਆਈਏ, 4 ਦੀ 6 ਆਈਏ, ਜਿਵੇਂ ਬਾਲੀਵੁੱਡ ਦੇ ਵਿੱਚ ਜਾਂ ਹਾਲੀਵੁੱਡ 'ਚ ਫਿਲਮਾਂ ਬਣਦੀਆਂ, ਰਾਈਟ?
ਬਿਲਕੁਲ।
ਸੋ ਇਹਨਾਂ ਨੂੰ ਕ੍ਰੈਡਿਟ ਇਹਨੂੰ ਜਾਂਦਾ। ਫਿਰ ਉਸ ਤੋਂ ਬਾਅਦ ਜੇ ਇਹਦੀ ਫਾਈਨੈਂਸ਼ੀਅਲਸ ਦੀ ਆਪਾਂ ਗੱਲ ਕਰੀਏ ਤੇ ਕਿਉਂਕਿ ਫਿਲਮ ਮਹਿੰਗੀ ਹੋ ਜਾਂਦੀ ਆ, ਹਨਾ, ਤੇ ਉਹ ਵੀ ਮਤਲਬ ਟਿਪਸ ਨੇ ਵੀ ਸਟੈਂਡ ਲਿਆ, ਭਾਜੀ ਨੇ ਬਲੀਵੇਬਿਲਿਟੀ ਦਿੱਤੀ ਉਹਨਾਂ ਨੂੰ।
ਜੀ।
ਭਾਜੀ ਦਾ ਬਲੀਵ ਸੀਗਾ ਕਿ ਇਹ ਫਿਲਮ ਅਸੀਂ ਬਣਾਉਣੀ ਹੈ ਵੀ ਇਹ ਵਧੀਆ ਫਿਲਮ ਬਣੂਗੀ, ਤੇ ਟਿਪਸ ਕਹਿੰਦੀ ਵੀ ਫਿਲਮ ਮਹਿੰਗੀ ਬਣੂਗੀ, ਭਾਜੀ ਕਹਿੰਦੇ ਵੀ ਨਹੀਂ ਆਪਾਂ ਬਣਾਉਣੀ ਇਹ ਆ, ਤੇ ਉਹਨਾਂ ਨੇ ਇਹਨਾਂ ਨਾਲ ਮਤਲਬ ਹੱਥ ਮਿਲਾਇਆ ਇਸ ਚੀਜ਼ 'ਚ, ਕਿਉਂਕਿ ਪਹਿਲਾਂ ਪੁਰਾਣੇ ਇਕੱਠੇ ਕੰਮ ਕਰਦੇ ਆ ਆਲਰੇਡੀ, ਇਹਨਾਂ ਦਾ ਆਪਸ ਦੇ ਵਿੱਚ ਬਹੁਤ ਮੋਹ ਪਿਆਰ ਆ ਆਲਰੇਡੀ।
ਕੀ ਬਾਤ ਹੈ। ਹੂੰ ਹੂੰ
ਤੇ ਫਿਰ ਭਾਜੀ ਤੇ ਉਹਨਾਂ ਨੇ ਬਲੀਵ ਕੀਤਾ ਤੇ ਫਿਲਮ ਨੂੰ ਮਤਲਬ ਨੇਪਰੇ ਚੜਾਇਆ, ਤੇ ਉਸ ਤੋਂ ਬਾਅਦ 'ਚ ਮਤਲਬ ਪਿਲਰਸ ਹੀ ਆ ਸਾਰੇ ਪੰਜਾਬੀ ਇੰਡਸਟਰੀ ਦੇ, ਮਤਲਬ ਸਰਗੁਣ ਦੀ ਗੱਲ ਕਰ ਲਓ, ਨਿਮਰਤ ਦੀ ਗੱਲ ਕਰ ਲਓ, ਰਾਈਟ?
ਬਿਲਕੁਲ ਬਿਲਕੁਲ।
ਤੇ ਇੰਨੇ ਲੋਕ ਪਿਆਰ ਕਰਦੇ ਆ ਸਾਰਿਆਂ ਨੂੰ, ਤੇ ਇੰਨੀਆਂ ਬਾਕਮਾਲ ਐਕਟ੍ਰੈਸਿਸ ਨੇ ਇਹ, ਤੇ ਮਤਲਬ ਗਿੱਲ ਸਾਹਿਬ ਵੀ ਨੇ ਨਾਲ। ਮਤਲਬ ਇਹ ਨਹੀਂਗਾ ਵੀ ਕੋਈ ਛੋਟੀ ਚੀਜ਼ ਆਪਾਂ ਕਿਤੇ ਵੀ ਚੀਜ਼ 'ਚ ਕਿਸੇ ਕੰਪਰੋਮਾਈਜ਼ ਕੀਤਾ, ਨਹੀਂ, ਮਤਲਬ ਸਾਰੀਆਂ ਚੀਜ਼ਾਂ ਮਤਲਬ ਡੈਡ ਐਂਡ ਹੀ ਕਰਿਆ ਸਾਰਾ, ਮਤਲਬ ਵੱਡੇ ਲੈਵਲ ਤੇ ਹੀ ਚੀਜ਼ਾਂ ਬਣੀਆਂ, ਰਾਈਟ?
ਐਗਜ਼ੈਕਟਲੀ, ਸਭ ਕੁਝ
ਸੋ ਮਤਲਬ ਸਰ ਭਾਜੀ ਉਹਨਾਂ ਦਾ ਵੀ ਕ੍ਰੈਡਿਟ ਬਹੁਤ ਵੱਡਾ ਇਸ ਚੀਜ਼ ਦਾ ਜਾਂਦਾ ਹੈ। ਸੋ ਸਾਰਿਆਂ ਨੂੰ ਮਤਲਬ ਐਕਚੁਅਲ 'ਚ yes
ਉਹ ਫਰੈਸ਼ਨੈਸ ਬਹੁਤ ਤਗੜੀ ਹੈ ਨਾ ਜਿਹੜੀ ਜਦ ਅਸੀਂ ਟ੍ਰੇਲਰ ਵੀ ਵੇਖਦੇ ਹਾਂ, ਜਦ ਅਸੀਂ Gippy ਤੇ ਐਮੀ ਨੂੰ ਆਪਸ ਦੇ ਵਿੱਚ ਹੈ ਨਾ ਇੱਕ ਦੂਜੇ ਨਾਲ ਟਿਚਰਾਂ ਕਰਦੇ ਜਾਂ ਸਾਰਾ ਕੁਝ ਕਰਦੇ ਦੇਖਦੇ ਆ।
yes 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 yes
I really want to know, ਤੁਹਾਨੂੰ ਯਾਦ ਹੈ ਜਦ ਤੁਸੀਂ ਆਹ ਚੀਜ਼ ਦਾ ਫਿਲਮਾ ਰਹੇ ਸੀਗੇ? ਕਿਉਂਕਿ ਕਿਤੇ ਨਾ ਕਿਤੇ ਹਰ ਐਕਟਰ ਫਰੈਸ਼ਨੈਸ ਚਾਹੁੰਦਾ ਹੈ ਕਿਰਦਾਰਾਂ ਦੇ ਵਿੱਚ ਵੀ ਤੇ ਰਾਈਟਿੰਗ ਦੇ ਵਿੱਚ।
100% 100% ਮਤਲਬ ਚੰਗਾ ਲੱਗਦਾ, because already ਕਿਉਂਕਿ ਫਿਲਮਾਂ ਅਸੀਂ ਪੰਜਾਬ 'ਚ ਕੀਤੀਆਂ ਨੇ, ਜਿਹਦੇ ਨਾਲ ਕੋਈ ਸਪੋਰਟਿੰਗ ਕਾਸਟ ਹੁੰਦੀ ਸੀਗੀ, ਕਦੇ ਉਹ ਕਰੈਕਟਰ ਉਹਦੇ ਨਾਲ ਕਰਨੇ ਸੀਗੇ। ਹੁਣ ਇਹਦੇ 'ਚ ਵੀ ਜੇ ਚਲੋ ਫੋਰਚੂਨੇਟਲੀ ਆਹ ਹੋਇਆ, ਜੇ ਰੱਬ ਨਾ ਕਰੇ ਮੇਰੀ ਜਗ੍ਹਾ ਕੋਈ ਹੋਰ ਹੁੰਦਾ ਤੇ ਉਹ ਸਪੋਰਟਿੰਗ ਲੱਗਣਾ ਸੀਗਾ ਬਾਈ ਗਿੱਪੀ ਉਹਨਾਂ ਨੂੰ, ਜਾਂ ਗਿੱਪੀ ਬਾਈ ਦੀ ਜਗ੍ਹਾ ਕੋਈ ਹੋਰ ਹੁੰਦਾ ਮੈਨੂੰ ਉਹ ਸਪੋਰਟਿੰਗ ਉਸ ਤਰੀਕੇ ਨਾਲ ਲੱਗਣਾ ਸੀ। ਹੁਣ ਇਹ ਹੈ ਵੀ ਹੁਣ ਜਿਹੜੀ ਜ਼ਿੰਮੇਵਾਰੀ ਹੈ ਚਾਰ ਮੋਢਿਆਂ 'ਤੇ ਹੈ ਐਜ਼ ਐਨ ਆਰਟਿਸਟ, ਨਹੀਂ ਇਕੱਲੇ ਇੱਕ ਬੰਦੇ 'ਤੇ ਰਹਿਣੀ ਸੀ ਜਾਂ ਐਕਟਰੈਸ ਇੱਕ 'ਤੇ ਰਹਿਣੀ ਸੀ। ਸੋ ਹੁਣ ਇਹ ਹੈ ਵੀ ਸਾਰਿਆਂ ਨੂੰ ਬਰਾਬਰ ਭਾਰ ਵੰਡਿਆ ਗਿਆ ਤੇ ਸਾਰੇ ਹੁਣ ਫਿਲਮ ਨੂੰ ਹੋਰ ਵੱਡਿਆਂ ਕਰਨ 'ਤੇ ਲੱਗੇ ਹੋਏ ਨੇ।
ਕੀ ਬਾਤ।